Amritsar Radha Soami dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁੱਖ ਹੈੱਡਕੁਆਟਰ ਪੰਜਵਾਂ ਤਖਤ ਗੁਰਦੁਆਰਾ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਬੁਰਜ, ਗੁਰਦੁਆਰਾ ਮੱਲ ਅਖਾੜਾ ਸਾਹਿਬ ਵਿਖੇ ਦਰਸ਼ਨ ਕੀਤੇ। ਇਸ ਦੌਰਾਨ ਉਨ੍ਹਾਂ ਦੀ ਮੁਲਾਕਾਤ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨਾਲ ਹੋਈ। ਬਾਬਾ ਗੁਰਿੰਦਰ ਸਿੰਘ ਜੀ, ਜੋ ਕਿ ਆਪਣੇ ਆਤਮਿਕ ਅਤੇ ਸ਼ਾਂਤ ਸੁਭਾਅ ਲਈ ਜਾਣੇ ਜਾਂਦੇ ਹਨ, ਨੇ ਨਿਹੰਗ ਸਿੰਘਾਂ ਦੀ ਪਰੰਪਰਾਗਤ ਸੰਪਰਦਾ ਵੱਲ ਬਹੁਤ ਸਤਿਕਾਰ ਜਤਾਇਆ। ਉਨ੍ਹਾਂ ਕਿਹਾ ਕਿ ਗੁਰੂ ਸਾਹਿਬਾਂ ਵੱਲੋਂ ਖਾਲਸਾ ਨੂੰ ਜੋ ਬਾਣਾ ਅਤੇ ਬਾਣੀ ਦੀ ਬਖਸ਼ਿਸ਼ ਮਿਲੀ, ਉਹ ਨਿਹੰਗ ਸਿੰਘਾਂ ਰੂਪ ਵਿੱਚ ਅੱਜ ਵੀ ਜੀਵਤ ਹੈ। ਸਭ ਗੁਰਸਿੱਖਾਂ ਦਾ ਮੂਲ ਧਰਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਅਤੇ ਉਸੇ ਦੀ ਆਗਿਆ ਤੇ ਤੁਰਨਾ ਹੈ। ਇਹ ਵੀ ਕਿਹਾ ਗਿਆ ਕਿ ਜੇ ਕੋਈ ਵੀ ਗੁਰੂ ਦੇ ਦਰ ਤੇ ਸਤਿਕਾਰ ਅਤੇ ਨਿਮਰਤਾ ਨਾਲ ਆਉਂਦਾ ਹੈ ਤਾਂ ਉਹ ਸਵਾਗਤਯੋਗ ਹੈ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਹੈੱਡਕੁਆਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਗੁਰਦੁਆਰਾ ਮਾਲਾ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਛਾਉਣੀ ਬੁੱਢਾ ਦਲ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਰਾਧਾ ਸੁਆਮੀ ਉਸ ਆਪਣੇ ਸੰਪਰਦਾ ਦੇ ਮੁਖੀ ਨੇ ਅਤੇ ਉਹ ਇੱਥੇ ਜਿਹੜੇ ਆਏ ਦਰਸ਼ਨਾਂ ਵਾਸਤੇ ਆਏ। ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦੁਆਰਾ ਮੱਲ ਅਖਾੜਾ ਸਾਹਿਬ ਵਿਖੇ ਦਰਸ਼ਨ ਕੀਤੇ ਅਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਚਾਹ ਦਾ ਕੱਪ ਪੀਤਾ ਅਤੇ ਨਾਲ ਸ਼ਹੀਦੀ ਦੇਗਾਂ ਵੀ ਉਹਨਾਂ ਨੇ ਜਿਹੜਾ ਛਕੀਆਂ ਅਤੇ ਗੁਰੂ ਸਾਹਿਬ ਦੀ ਕਿਰਪਾ ਬਸ ਧਾਰਮਿਕ ਉਹਨਾਂ ਨੇ ਪੰਜ ਦਸ ਮਿੰਟ ਵਿਚਾਰ ਵਟਾਂਦਰੇ ਕੀਤੇ ਅਤੇ ਉਹਨਾਂ ਦੇ ਮਨ 'ਚ ਕਾਫੀ ਦੇਰ ਤੋਂ ਸੀ ਕਿ ਮੈਂ ਨਿਹੰਗ ਸਿੰਘਾਂ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ, ਉੱਥੇ ਬੁੱਢਾ ਦਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਅਤੇ ਉਹ ਆਪਣੇ ਆਏ ਧਾਰਮਿਕ ਜਿਹੜਾ ਵਿਸ਼ੇ 'ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਉਹਦੇ ਤੋਂ ਵੀ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ। ਅਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ, ਹਮੇਸ਼ਾ ਹਰਿਮੰਦਰ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਨੇ ਅਤੇ ਉਹਨੂੰ ਆਪਣੇ ਸਮਰਪਿਤ ਹੀ ਉਹ ਜਿਹੜੇ ਹੋ ਕੇ ਅਤੇ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਅਤੇ ਉਹ ਆਏ ਨੇ ਅਤੇ ਉਹਨਾਂ ਨੂੰ ਜਿਹੜਾ ਬੁੱਢਾ ਦਲ ਵੱਲੋਂ ਜਿਹੜਾ ਸਤਿਕਾਰ ਦਿੱਤਾ ਅਤੇ ਜੀ ਆਇਆਂ ਕਿਹਾ। ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਅਤੇ ਉਹ ਜੇ ਕੋਈ ਸਤਿਕਾਰ ਦੇ ਨਾਲ ਆਉਂਦਾ ਤਾਂ ਉਹਨੂੰ ਜਿਹੜਾ ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ ਅਤੇ ਇਹਦੇ ਵਿੱਚ ਵਾਧਾ ਹੁੰਦਾ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਅਤੇ ਸਾਂਝੀਵਾਲਤਾ ਦਾ ਉਪਦੇਸ਼ ਅਤੇ ਨਾਲੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਇਹ ਜਿਹੜਾ ਮਹਾਰਾਜ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਇੱਕ ਹਵਾ ਇਹੋ ਜਿਹੀ ਚਲਾਊਂਗਾ ਅਤੇ ਜਿਹਦੇ ਨਾਲ ਜਿਹੜਾ ਛਿਆਨਵੇਂ ਕਰੋੜ ਖਾਲਸਾ ਜਿਹੜਾ ਹੋਣਾ ਅਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ, ਛਿਆਨਵੇਂ ਕਰੋੜ ਖਾਲਸਾ ਐਂ ਹੀ ਬਣਨਾ ਅਤੇ ਹਵਾ ਗੁਰੂ ਸਾਹਿਬ ਨੇ ਐਂ ਚਲਾਉਣੀ, ਉੱਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚੱਲਣੇ ਨੇ। ਅਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਅਤੇ ਸਾਰੇ ਗੁਰਸਿੱਖ ਸੰਗਤਾਂ ਨੂੰ ਮੈਂ, ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਅਤੇ ਕਈ ਇਹੋ ਜਿਹੇ ਵੀ ਹੁੰਦੇ ਨੇ, ਅਤੇ ਕਦੇ ਵੀ ਇਹੋ ਜਿਹੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ। ਅਤੇ ਉਹ ਸਿਰਫ ਜੇ ਆਏ ਨੇ ਅਤੇ ਨਿਰੋਲ ਧਾਰਮਿਕ ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ 'ਤੇ ਹੀ ਗੱਲਬਾਤ ਕਰਕੇ ਗਏ ਨੇ। ਕੋਈ ਵੀ ਉਹਨਾਂ ਨੇ ਆਲਤੂ ਫਾਲਤੂ ਜਿਹੜੀ ਗੱਲ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।